ਆ ਦੇਖੋ ਅੱਜ ਦਾ ਮਾਹੌਲ ਕੀ ਹਾਲ ਹੋਇਆ ਪਿਆ ਹੈਗਾ। ਅੱਜ ਫਿਰ ਕਾਫੀ ਟਾਈਮ ਦਾ ਮੀਂਹ ਪੈ ਰਿਹਾ ਹੈਗਾ ਤੇ ਹਾਲਾਤ ਤਾਂ ਪਹਿਲਾਂ ਹੀ ਖਰਾਬ ਸੀ ਸੀ ਹੁਣ ਉਦੋਂ ਜ਼ਿਆਦਾ ਖਰਾਬ ਹੋ ਗਏ। ਤੇ ਰਾਹ ਵਗੈਰਾ ਜਮਾਂ ਕੰਡਮ ਹੋਇਆ ਪਿਆ।
Oh my God,
ਦੇਖੋ ਕੀ ਹਾਲ ਹੋਇਆ ਪਿਆ ਆ। ਤਕਰੀਬਨ ਝਰਨਾ ਹੀ ਆਉਂਦਾ ਪਿਆ ਹੈਗਾ। ਜਮਾਂ ਬੁਰਾ ਹਾਲ ਹੋਇਆ ਪਿਆ। ਸਾਰੀਆਂ ਜੀਰੀਆਂ ਵਗੈਰਾ ਭਰੀਆਂ ਪਈਆਂ ਨੇ, ਸਾਰਾ ਪਾਣੀ ਇੱਧਰ ਆਉਂਦਾ ਪਿਆ ਇਹਦਾ, ਇੱਧਰ ਆ ਕੇ ਇੱਧਰ ਨੂੰ ਜਾਂਦਾ ਪਿਆ ਟੋਬੇ ਕਨੀ। ਟੋਬਾ ਹੀ ਫੁੱਲ ਹੋ ਰਿਹਾ ਸਿਰੇ ਦਾ। ਮੋਟਰਸਾਈਕਲ ਵੀ ਸਾਡਾ ਕੱਢ ਰਿਹਾ ਵਿੱਚ, ਦੇਖੋ ਕਿਹੜੇ ਹਾਲਾਂ ਨਾਲ ਮੁੰਡਾ ਕੋਸ਼ਿਸ਼ ਕਰਦਾ ਪਿਆ। ਬਾਕੀ ਆ ਦੇਖੋ।